ਆਡੇ ਸਿਰਫ 35 ਬੰਦੇ ਸੀ ਜਿਹੜੇ ਧਿਆਨ ਦੇ ਪਰ ਮੈਂ ਗੱਲ ਕਹਿਣਾ ਕਿ ਪੁਲਿਸ ਨੂੰ ਪੰਜਾਬ ਪੁਲਿਸ ਨੂੰ ਇਹਨਾਂ ਨੂੰ ਖਾਕੀ ਪੱਗਾਂ ਦੀ ਥਾਂ ਝਾੜੂ ਵਾਲਿਆਂ ਵਾਲੀ ਪੀਲੀ ਪੱਗ ਬੰਨਣੀ ਚਾਹੀਦੀ ਹੈ ਜਮਾ ਬੇੜਾ ਕਰਕੇ ਗਿਆ ਯਾਰ ਆਹ ਸਪੀਡ ਹੀ ਮੈਨੂੰ ਕਹਿੰਦੇ ਮੈਨੂੰ ਡੀਐਸਪੀ ਲਵਾ ਦੇ ਜਦੋਂ ਡੀਐਸਪੀ ਹੁੰਦਾ ਸੀ ਮੈਂ ਲਵਾਇਆ ਆ ਜਿਹੜਾ ਜਸਪਾਲ ਢੱਲੋਂ ਮੈਂ ਲਵਾਈ ਰੱਖਿਆ ਆ ਪਿੱਛੇ ਚਮੇਲੀ ਸਾਹਿਬ ਖੜੇ ਆ ਸਾਡਾ ਕੈਪਟਨ ਮਰਿੰਦਰ ਸਿੰਘ ਕਹੇ ਕਿ ਚਮੇਲੀ ਗਲਦਸਤੇ ਚ ਪਾ ਕੇ ਲੈ ਜਾਊਂਗਾ ਮੈਂ ਠੀਕ ਹੈ ਕਾਲੀਦਲ ਦਾ ਬੰਦਾ ਮੈਂ ਕਿਹਾ ਭਰਾ ਹੈ ਮੇਰਾ ਮੈਂ ਇਹਨੂੰ ਮਖੂਲ ਆਇਆ ਪੁੱਛੋ ਮਗਰ ਉਹ ਯਾਰ ਇੰਨਾ ਧੋਖਾ ਸਾ ਦੇਣਾ ਸਰ ਤੁਸੀਂ ਸਾਰੇ ਸਾਡੇ ਨਾਲ ਇੰਨਾ ਧੋਖਾ ਮੇਰੇ 35 ਬੰਦੇ ਆਏ ਅੰਦਰ ਤੁਸੀਂ 35 ਬੰਦਿਆਂ 'ਚੋਂ ਤਹਿਸੀਲਦਾਰ ਸਾਹਿਬ ਜ਼ਿੰਮੇਵਾਰ ਹੋ ਸਰ ਇੱਕ ਵੀਡੀਓ ਵਿਖਾ ਦਿਓ ਮੇਰੇ ਬੰਦੇ ਦੀ ਮੈਂ ਸਰ ਇੱਕ ਵੀਡੀਓ ਮੇਰੇ ਬੰਦੇ ਦੀ ਮੇਰੇ ਕੈਂਡੀਡੇਟ ਦੀ ਗੱਲ ਨੂੰ ਬੜੀ ਕਿਸੇ ਨੂੰ ਟੋਕਣ ਦਿੱਤਾ ਹਰਪ੍ਰੀਤ ਪਰ ਮੇਰੇ ਇੱਕ ਬੰਦੇ ਦੀ ਵੀਡੀਓ ਵਿਖਾ ਦਿਓ ਮੈਂ ਸਰ ਮੈਂ ਮੈਂ ਸਰ ਨੂੰ ਇੱਕ ਜੈਂਤੀ ਕਰਕੇ ਲੈ ਕੇ ਗਏ ਇੱਕ ਮਿੰਟੇ ਯਾਰ ਕੋਈ ਨਹੀਂ ਬੋਲਦਾ ਨਹੀਂ ਨਹੀਂ ਇੱਕ ਟੋਕਨ ਦੀ ਜੈਂਤੀ ਕਰਕੇ ਦੇ ਤੈਨੂੰ ਟੋਕਨ ਮਿਲਿਆ ਬਾਹਰ ਚੁੱਪ ਕਰੋ ਹਜ਼ਾਰ ਦਾ ਤਾਂ ਲੈ ਟੋਕਨ ਜਿਵੇਂ ਮਿਲਿਆ ਸਰ ਟੋਕਨ ਟੋਕਨ ਮੈਂ ਆਪਾਂ ਵਸੇ ਇਹ ਵੀਡੀਓ ਵਿਖਾਓ ਜਿਹੜੀ ਜਿਹੜੇ ਆਪਾਂ ਟੋਕਨ ਜਿਹੜੇ ਵੰਡੇ ਸੀ ਉਹਦੀ ਵੀਡੀਓਗ੍ਰਾਫੀ ਕਿੱਥੇ ਹੈ ਗੈਮਰ ਕਿੱਲੇ ਕਿੱਥੇ ਹੈ ਤਲੇ ਵੇਲੇ ਕੈਮਰਾ ਲਾ ਲਿਆ ਤਲੇ ਵੇਲੇ ਲਾਈਆ ਕਿਵੇਂ ਗੱਲ ਕਰਦਾ ਠੀਕ ਹੈ ਠੀਕ ਇਹ ਨਹੀਂ ਬੋਲਣਾ ਚਾਹੀਦਾ ਗੱਲਾਂ ਮਰਨ ਬੋਲਣਾ ਡਾਇਲ ਕਿ ਉਹ ਤਾਂ ਅੰਦਰ ਸੀ ਉਹ ਕਿਉਂ ਨਾ ਬੋਲਿਆ ਮੈਂ ਸਾਨੂੰ ਵਟਸਐਪ ਕਰ ਦਿੰਦਾ ਮੈਮ ਮੰਗਾਲੀ ਵਟਸਐਪ ਨਹੀਂ ਤੇ ਖੜ ਕੇ ਗੱਲ ਕਰਕੇ ਜਾਓ ਮੈਂ ਸਰ ਇੱਥੇ ਹੀ ਹਾਂ ਮੇਰੇ ਵੱਲ ਬੰਦੇ ਨੂੰ ਕੁਝ ਸਰ ਸਰ ਮੇਰੀ ਇੱਕ ਰਿਕੁਐਸਟ ਹੈ ਜੀ ਮੈਨੂੰ ਇਹ ਗੱਲ ਕਹਿੰਦਾ ਮੈਂ ਆਰੋ ਨਹੀਂਗਾ ਇਹਨੂੰ ਕਹ ਐਸਟੀਐਮ ਤੋਂ ਇਥੋਂ ਅਸਤੀਫਾ ਦੇ ਦੇ ਐਸਟੀਐਮ ਲੱਗਨ ਦਾ ਜਿਆਦਾ ਸ਼ੌਂਕਾ ਜੇ ਨੂੰ ਇਹ ਨਹੀਂ ਪਤਾ ਮੈਨੇਜਮੈਂਟ ਕਿਵੇਂ ਚਲਾਉਣੀ ਆ ਮੇਰੇ ਸਰ ਕੱਲ ਲਾਸਟ ਡੇ ਨਾਮਿਨੇਸ਼ਨਸ ਆ ਬਿਲਕੁਲ ਇੱਥੇ ਬੈਠਾ ਇੱਥੇ ਰੈਸਟ ਸ਼ੂਟ ਸਰ ਇਹ ਤੇ ਇੱਥੇ ਬੈਠੇ ਆਪਾਂ ਮਾਨ ਜੋ ਥੋੜਾ ਥੋੜਾ ਆਪ ਦਾ ਧੰਨਵਾਦ ਕਰਦਾ ਹਾਈ ਕੋਰਟ ਦਾ ਧੰਨਵਾਦ ਕਰਦਾ ਅਸੀਂ ਕੋਈ ਅੰਦਰ ਨਹੀਂ ਬੈਠੇਗੇ ਕਿਸੇ ਦਫ਼ਤਰ 'ਚ ਬੈਠੇ ਆ ਤਾਂ ਦੱਸਦੇ ਉਹ ਦਿਖਾਓ ਵੀ ਮੁੰਡਿਓ ਵੀਡੀਓ ਰਹੀ ਬਾਹਰ ਬੈਠਿਆ ਖੁੱਲੇ ਆਸਮਾਨ 'ਚ ਔਰ ਖੁੱਲੇ ਆਸਮਾਨ 'ਚ ਬੈਠੇ ਆ ਔਰ ਇਹ ਤੁਹਾਡੇ ਭਾਈ ਬੈਠੇ ਆ ਸਰ ਮੇਰੀ ਰਿਕਵੈਸਟ ਆ ਉਹਨਾਂ ਪੁਲਸ ਅਫਸਰਾਂ ਦੇ ਭਾਈ ਬੈਠੇ ਆ ਜਿਹੜੇ ਰਾਜਪੂਤ ਬਣ ਕੇ ਕੰਮ ਕਰਦੇ ਆ ਜਿਹੜਾ ਚੰਗਾ ਬੰਦਾ ਨਾ ਜਿਹਨੂੰ ਮੈਂ ਲਵਾਇਆ ਉਹ ਦੂਜੀ ਵਾਰ ਆਉਂਦਾ ਨਹੀਂ ਉਹ ਕਹਿੰਦਾ ਭਾਈ ਹੁੰਦਾ ਸਾਹ ਡੀਐਸਪੀ ਦਾ ਫੋਨ ਆਇਆ ਅੱਜੋ ਡੀਐਸਪੀ ਬਣਿਆ ਉਹ ਕਹਿੰਦਾ ਭਾਈ ਇਹਨਾਂ ਨੂੰ ਲੱਗਣਾ ਨਹੀਂ ਸੀ ਚਾਹੀਦਾ ਠੀਕ ਹੈ ਇਸ ਚੱਕੇ ਮੈਂ ਇਹ ਬੇਨਤੀ ਕਰਦਾ ਕਿ ਕੋਈ ਨਹੀਂ ਇਤਰਾਜ਼ ਚੜਾਤ ਆਉਂਦੇ ਰਹਿੰਦੇ ਆ ਆ ਟੱਪ ਗਿਆ ਸਮਾਂ ਇਹਨਾਂ ਦਾ ਹਾਂਜੀ ਟੱਪ ਗਿਆ ਪਰ ਯਾਰ ਦੇ 5 ਸਾਲ ਆ ਆ ਵੀ ਸਾਲ ਮੇਰਾ 6 ਸਾਲ ਔਖੇ ਹੋ ਜਾਣੇ ਆ ਕੱਪੜੇ ਨੂੰ ਦੇ ਦਿਆ ਕਰਦਾ चाहना की लाइट बंद करती लाइट जगाओ लाइट जगाओ यार लाइट जगाओ फोन नहीं ਇਹੋ ਜਿਹਾ ਕੰਮ ਕਰਦੇ ਆ ਸੀਲਦਾਰ ਸਾਹਿਬ ਨੇ ਪਹਿਲਾਂ ਵਧਾ ਸੀ ਨੂੰ ਕਿ ਮੈਂ ਤੁਹਾਡੇ ਸਾਹਮਣੇ ਨੇਰੇ ਨੇਰੇ ਜੀ ਖੜਾ ਤੁਹਾਡੇ ਨਾਲ ਆਇਆ ਹੋਸ਼ ਕਰਕੇ ਆ ਕਿ ਇੱਕ ਸੀਲਦਾਰ ਸਾਹਿਬ ਇੱਕ ਹੋਰ ਦੱਸ ਦਿਆ ਤੁਹਾਨੂੰ ਇੱਥੋਂ ਦੀ ਜ਼ਿੰਮੇਵਾਰੀ ਜਿਹੜੀ ਆ ਕਿਉਂਕਿ ਉਹਨਾਂ ਦੀ ਗੁੰਡਾਗਰਦੀ ਜਿਹੜੀ ਆ ਅਸੀਂ ਪਰਸਨਲ ਇੰਸ਼ੋਰ ਕਰਾਂਗੇ ਸਰ ਉਹ ਇੱਥੇ ਦਰਦੇ ਆ ਰਾਤ ਨੂੰ ਮੇਰਾ ਕਿਸੇ ਬੰਦੇ ਦਾ ਨੁਕਸਾਨ ਹੋ ਜੀ ਮੇਰੇ ਕਿਸੇ ਬੰਦੇ ਦੀ ਗੱਡੀਆਂ ਨਹੀਂ ਅੱਗੇ ਆਉਣ ਦਿੰਦੇਗੇ ਉਹ ਰੋਡ ਤੇ ਖੜੀਆਂ ਨੇ ਕਿਸੇ ਦੀ ਗੱਡੀ ਚੋਰੀ ਹੋ ਜੇ ਕਿਸੇ ਦਾ ਕੋਈ ਨੁਕਸਾਨ ਹੋ ਜੇ ਤਾਂ ਉਹਦਾ ਜ਼ਿੰਮੇਵਾਰ ਡੀਐਸਪੀ ਜੀਰਾ ਤੇ ਐਸਐਚਓ ਜੀਰਾ ਹੋਣਗੇ ਤੁਸੀਂ ਬਣੀ ਰਹੋ ਹਰ ਤਾਜ਼ਾ ਅਪਡੇਟ ਲਈ ਔਨ ਸਕਾਈ ਟੀਵੀ ਦਿਨਾਲ